ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਆਏ ਸੀ ਜੀ ਖੇਤ ਸਾਗ ਤੋੜਨ ਲਈ, ਸਾਗ ਬਲ ਦਾ। ਤੁਹਾਨੂੰ ਦਿਖਾਉਣੇ ਜੀ ਸਾਗ ਬਲ ਦਾ ਸਾਗ। ਜਿਹੜੀ ਇਹਦੇ ਪੱਤੇ ਆ ਜੀ, ਆਪਾਂ ਉਹਨਾਂ ਨੂੰ ਤੋੜ ਲੈਣਾ ਹੈਗਾ। ਜਿਹੜੀ ਇਹਦੀ ਬੱਲ ਲਾਉਣੀ ਹੈ ਜੀ ਤੁਸੀਂ ਘਰੇ, ਜਿਹੜੀ ਇਹ ਸਾਗ ਬਲ ਦੀ ਡੰਡੀ ਹੁੰਦੀ ਹੈ ਜੀ, ਉਹਨੂੰ ਆਪਾਂ ਲਗਾ ਦੇਣਾ ਸਿਰਫ ਮਿੱਟੀ ਵਿੱਚ, ਇਹ ਐਵੇਂ ਉੱਗ ਜਾਂਦੀ ਹੈ ਜੀ। ਬਸ ਆਪਾਂ ਇਹਦੀ ਇਕੱਲੀ ਡੰਡੀ ਲਾਉਣੀ ਹੁੰਦੀ ਹੈ ਜੀ ਮਿੱਟੀ 'ਚ। ਹੁਣ ਆਪਾਂ ਜਿਹੜਾ ਸਾਗ ਸੀਗਾ ਜੀ, ਉਹ ਤੋੜ ਲਿਆ ਹੈਗਾ। ਹੁਣ ਆਪਾਂ ਚੱਲਦੇ ਹਾਂ ਜੀ ਘਰ। ਹਾਂਜੀ, ਅਸੀਂ ਘਰੇ ਆ ਗਏ ਸੀਗੇ ਜੀ ਸਾਗ ਤੋੜ ਕੇ। ਹੁਣ ਤੁਹਾਨੂੰ ਸਾਗ ਬਾਰੇ ਦੱਸਦੇ ਹਾਂ ਜੀ ਇਹ ਕਿਵੇਂ ਬਣਾਉਣਾ ਹੈ। ਜਿਹੜੀ ਸਾਗ ਬਲ ਦੇ ਪੱਤੇ ਆ ਜੀ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਧੋ ਲੈਣਾ ਹੈਗਾ ਜੀ। ਹੁਣ ਜਿਹੜਾ ਇਹ ਸਾਗ ਹੈ ਜੀ, ਉਹ ਚੰਗੀ ਤਰ੍ਹਾਂ ਧੋਤਾ ਗਿਆ ਹੈਗਾ ਜੀ। ਹੁਣ ਆਪਾਂ ਇਹਨੂੰ ਇੱਕ ਛਾਲਣੀ ਵਿੱਚ ਕੱਢ ਲੈਣਾ ਹੈਗਾ ਜੀ। ਹੁਣ ਆਪਾਂ ਇਹਨੂੰ ਛਾਲਣੀ 'ਚ ਕੱਢ ਕੇ ਜੀ ਪੰਜ ਦਸ ਮਿੰਟ ਲਈ ਧੁੱਪੇ ਰੱਖਤਾ, ਜਿਹੜਾ ਇਹ 'ਚ ਪਾਣੀ ਹੈ ਜੀ ਉਹ ਨਿਕਲ ਜਾਵੇ ਤਾਂ ਕਿ ਪਾਣੀ ਨਿਕਲਣ ਤੋਂ ਬਾਅਦ ਹੁਣ ਆਪਾਂ ਜੀ ਸਾਗ ਨੂੰ ਕੱਟ ਦਿਆਂਗੇ। ਇਹ ਜਿਹੜਾ ਸਾਗ ਹੈ ਜੀ, ਉਹ ਪਾਲਕ ਦੀ ਤਰ੍ਹਾਂ ਹੀ ਹੁੰਦਾ ਹੈਗਾ। ਇਹਨੂੰ ਆਪਾਂ ਆਸਾਨੀ ਨਾਲ ਚਾਕੂ ਨਾਲ ਕੱਟ ਸਕਦੇ ਆਂਗੇ ਜੀ, ਕਿਉਂਕਿ ਇਸ ਲਈ ਮਸ਼ੀਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਹ ਪਾਲਕ ਦੇ ਪੱਤਿਆਂ ਵਾਂਗੂ ਹੀ ਹੁੰਦਾ ਹੈਗਾ ਜੀ। ਜਿਹੜਾ ਸਾਗ ਹੈ ਜੀ, ਉਹ ਆਪਾਂ ਕੱਟ ਲਿਆ ਹੈਗਾ ਜੀ। ਹੁਣ ਆਪਾਂ ਇੱਕ ਚੁੱਲ੍ਹੇ 'ਤੇ ਪਤੀਲੀ ਵਿੱਚ ਪਾਣੀ ਪਾ ਕੇ ਉਹਨੂੰ ਗਰਮ ਕਰਨ ਲਈ ਰੱਖਤਾ ਗਾ ਜੀ। ਜਿਹੜਾ ਪਾਣੀ ਇਹ ਥੋੜ੍ਹਾ ਜਿਹਾ ਗਰਮ ਹੋ ਜਾਵੇ। ਸਾਗ ਕੱਟ ਕੇ ਆਪਾਂ ਰੱਖ ਲਿਆ ਸੀਗਾ ਜੀ। ਜਿਹੜਾ ਸਾਗ ਹੈ ਜੀ, ਉਹਨੂੰ ਆਪਾਂ ਦੁਬਾਰੇ ਧੋ ਕੇ ਪਾਉਣਾ ਹੈਗਾ ਜੀ। ਹੁਣ ਆਪਾਂ ਇਹਨੂੰ ਪਤੀਲੀ ਵਿੱਚ ਚੰਗੀ ਤਰ੍ਹਾਂ ਨਿਚੋੜ ਕੇ ਸਾਗ ਨੂੰ ਪਾਉਣਾ ਹੈਗਾ ਜੀ, ਥੋੜ੍ਹਾ ਥੋੜ੍ਹਾ ਕਰਕੇ।
ਇਹਨੂੰ ਆਪਾਂ ਦੱਬ ਦੱਬ ਕੇ ਪਾਉਣਾ ਗੇ ਜੀ ਚੰਗੀ ਤਰ੍ਹਾਂ ਸਾਗ ਨੂੰ, ਕਿਉਂਕਿ ਸਾਗ ਦੀ ਫਲਾਵਟ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ, ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਦੱਬਣਾ ਪੈਂਦਾ ਹੈਗਾ ਜੀ। ਹਾਂਜੀ, ਹੁਣ ਆਪਾਂ ਜਿਹੜਾ ਸਾਗ ਸੀ ਸਾਰਾ ਪਤੀਲੀ ਵਿੱਚ ਪਾ ਕੇ ਚੁੱਲ੍ਹੇ 'ਤੇ ਰੱਖ ਦਿੱਤਾ ਹੈਗਾ ਜੀ। ਜਿਹੜਾ ਆਪਾਂ ਚੁੱਲ੍ਹੇ 'ਤੇ ਸਾਗ ਬਣਾਉਣੇ ਹੈਗੇ ਜੀ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈਗਾ ਜੀ। ਅੱਜ ਕੱਲ੍ਹ ਲੱਕੜਾਂ ਦੀ ਕਮੀ ਹੋਣ ਕਰਕੇ ਕੁਝ ਕੁ ਲੋਕ ਸਾਗ ਨੂੰ ਕੁੱਕਰ ਵਿੱਚ ਬਣਾਉਂਦੇ ਹੈਗੇ ਜੀ, ਪਰ ਉਹ ਇੰਨਾ ਸਵਾਦ ਨਹੀਂ ਬਣਦਾ ਜੀ ਕੁੱਕਰ ਵਾਲਾ ਸਾਗ। ਜਿਹੜਾ ਆਪਾਂ ਚੁੱਲ੍ਹੇ 'ਤੇ ਬਣਾਉਣੇ ਹੈਗੇ ਜੀ, ਉਹਦਾ ਟੇਸਟ ਬਹੁਤ ਹੀ ਵਧੀਆ ਹੁੰਦਾ ਹੈਗਾ। ਅਤੇ ਹੁਣ ਆਪਾਂ ਇਸ ਵਿੱਚ ਥੋੜ੍ਹੀ ਜਿਹੀ ਮੇਥੀ ਨੂੰ ਐਡ ਕਰ ਦੇਣਾ ਹੈਗਾ ਜੀ ਅਤੇ ਇਸ ਨੂੰ ਹਿਲਾ ਦੇਣਾ ਹੈਗਾ ਜੀ ਚੰਗੀ ਤਰ੍ਹਾਂ। ਜਿਹੜੀ ਮੇਥੀ ਹੈ ਜੀ, ਉਹ ਆਪਾਂ ਸਾਗ ਵਿੱਚ ਮਿਕਸ ਕਰ ਦੇਣੀ ਹੈ ਜੀ। ਹੁਣ ਆਪਾਂ ਇਸ ਵਿੱਚ ਸਵਾਦ ਅਨੁਸਾਰ ਮਸਾਲੇ ਪਾ ਦੇਣੇ ਹੈਗੇ ਜੀ। ਮਸਾਲੇ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ ਹੈਗਾ ਅਤੇ ਆਪਾਂ ਥੋੜ੍ਹੀ ਜਿਹੀ ਲਸਣ ਪਾ ਦੇਣੀ ਹੈ ਜੀ ਛਿੱਲ ਕੇ। ਇਹਨੂੰ ਹਿਲਾ ਕੇ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰ ਦੇਣਾ ਹੈਗਾ ਜੀ ਸਾਗ ਵਿੱਚ। ਆਹ ਦੇਖੋ ਜੀ, ਹੁਣ ਸਾਗ ਰਿੱਝਣੇ ਪੈ ਗਿਆ ਹੈਗਾ ਜੀ। ਹੁਣ ਆਪਾਂ ਸਾਗ ਲਈ ਤੜਕਾ ਲਾ ਲਿਆ ਸੀਗਾ ਜੀ, ਗੰਢੇ, ਟਮਾਟਰ, ਲਸਣ, ਮੇਥੀ ਪਾ ਕੇ ਜੀ ਵਿੱਚ ਸਵਾਦ ਅਨੁਸਾਰ ਤੁਸੀਂ ਮਸਾਲੇ ਪਾ ਸਕਦੇ ਹੋਗੇ ਜੀ। ਹੁਣ ਆਪਣਾ ਸਾਗ ਸੀਗਾ ਜਿਹੜਾ ਜੀ ਉਹ ਰਿੱਝ ਚੁੱਕਿਆ ਸੀ, ਇਸ ਲਈ ਇਸ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਘੋਟ ਲੈਣਾ ਹੈਗਾ ਜੀ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਬੇਸਣ ਨੂੰ ਪਾ ਲੈਣਾ ਹੈਗਾ ਜੀ। ਬੇਸਣ ਪਾ ਕੇ ਆਪਾਂ ਸਾਗ ਨੂੰ ਘੋਟਾਂਗੇ ਜੀ ਚੰਗੀ ਤਰ੍ਹਾਂ। ਅਸੀਂ ਹੁਣ ਸਾਗ ਨੂੰ ਚੰਗੀ ਤਰ੍ਹਾਂ ਘੋਟ ਲਿਆ ਸੀਗਾ ਜੀ। ਹੁਣ ਜਿਹੜਾ ਆਪਾਂ ਸਾਗ ਹੈ ਜੀ, ਉਹ ਫਰਾਈ ਪੈਨ ਵਿੱਚ ਪਾ ਲੈਣਾ ਗਾ, ਜਿਹ 'ਚ ਆਪਾਂ ਤੜਕਾ ਲਾਇਆ ਸੀਗਾ ਜੀ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ ਜੀ।
ਹੁਣ ਆਪਾਂ ਸਾਗ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈਗਾ ਜੀ। ਇਸ ਨੂੰ ਆਪਾਂ ਹੁਣ ਢੱਕ ਕੇ ਰੱਖ ਦੇਵਾਂਗੇ ਜੀ। ਹੁਣ ਆਪਾਂ ਜੀ ਸਾਗ ਨਾਲ ਰੋਟੀ ਖਾਂਦੇ ਹਾਂ ਜੀ। ਸਾਗ ਵਿੱਚ ਜੇ ਆਪਾਂ ਵਾਹਵਾ ਸਾਰਾ ਘਿਓ ਪਾ ਕੇ ਖਾਂਦੇ ਹਾਂ ਜੀ, ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈਗਾ ਜੀ। ਬਿਨ ਘਿਓ ਤੋਂ ਸਾਗ ਸਵਾਦ ਨਹੀਂ ਲੱਗਦਾ ਜੀ। ਜਿਹੜਾ ਸਾਗ ਹੈ ਜੀ, ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਹੈਗਾ ਜੀ। ਅਤੇ ਤੁਸੀਂ ਵੀ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ ਅਤੇ ਬਣਾ ਕੇ ਜ਼ਰੂਰ ਦੇਖਿਓ ਜੀ।